Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਵਾਕਾਂ ਵਿੱਚ ਵਰਤੋਂ ਕਰਾਂਗੇ ਖੱਖੇ ਦੇ, ਖ ਖਰਗੋਸ਼ ਦੇ, ਠੀਕ ਹੈ। Now let's start. Number first ਹੈ ਖਾਨਦਾਨ, ਵੰਸ਼। ਅਕਬਰ ਮੁਗਲ ਖਾਨਦਾਨ ਦਾ ਬਾਦਸ਼ਾਹ ਸੀ। ਨੰਬਰ 2 ਹੈ ਲਾਹ ਹੀ ਲੱਥਾ, ਕੁਛ ਨਾ ਛੱਡਿਆ। ਜਦੋਂ ਮੇਰੇ ਦੋਸਤ ਨੇ ਨਵੀਂ ਨੌਕਰੀ ਕੀਤੀ ਤਾਂ ਪਹਿਲੇ ਹਫਤੇ ਹੀ ਖਾ ਹੀ ਲੱਥਾ ਕਿ ਦਫ਼ਤਰੀ ਜ਼ਿੰਮੇਵਾਰੀ ਕਿੰਨੀ ਵੱਧ ਹੈ। ਯਾਨੀ ਕਿ ਜਦੋਂ ਉਹਨੇ ਪਹਿਲੇ ਵੀਕ ਨੌਕਰੀ ਕੀਤੀ ਤੇ ਉਹਦਾ ਕੁਛ ਨਹੀਂ ਛੱਡਿਆ ਦਫ਼ਤਰ ਵਾਲੇ ਨੇ, ਇੰਨੀ ਜ਼ਿਆਦਾ ਉਹ 'ਚ ਰਿਸਪੋਂਸਿਬਿਲਟੀ ਆ ਜਾਂ ਕੰਮ ਕਹਿ ਸਕਦੇ ਹਾਂ। ਖੂਨ ਉਬਾਲੇ ਖਾਣ ਲੱਗਾ, ਗੁੱਸਾ ਚੜ੍ਹ ਜਾਣਾ। ਜਦੋਂ ਉਸ ਨੂੰ ਧੋਖਾ ਦਿੱਤਾ ਗਿਆ ਤਾਂ ਉਸ ਦਾ ਖੂਨ ਉਬਾਲੇ ਖਾਣ ਲੱਗ ਪਿਆ। ਨੈਕਸਟ ਨੰਬਰ 4th is ਖਾਮਖਾਹ, ਬਿਨਾਂ ਲੋੜ ਤੇ ਅਧਿਕਾਰ ਤੋਂ ਦਖਲ ਦੇਣਾ। ਜਿੰਨਾ ਚਿਰ ਤੁਹਾਨੂੰ ਕੋਈ ਕਹੇ ਨਾ, ਤੁਹਾਨੂੰ ਗੁਆਂਢੀਆਂ ਦੇ ਮਾਮਲੇ ਵਿੱਚ ਖਾਮਖਾਹ ਦਖਲ ਨਹੀਂ ਦੇਣਾ ਚਾਹੀਦਾ, ਠੀਕ ਹੈ। ਗੁਆਂਢੀਆਂ ਦੇ ਜਾਂ ਇੱਥੇ ਆ ਜਾ, ਤੁਹਾਨੂੰ ਕਿਸੇ ਦੇ ਮਾਮਲੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ, ਠੀਕ ਹੈ। ਜਾਂ ਗੁਆਂਢੀਆਂ ਲਿਖ ਲਓ ਜਾਂ ਲਿਖ ਲਓ ਕਿਸੇ ਦੇ ਮਾਮਲੇ 'ਚ। ਨੈਕਸਟ ਹੈ ਖੁਸ਼ਗਵਾਰ, ਸੁਹਾਵਣਾ। ਗਰਮੀਆਂ ਵਿੱਚ ਸ਼ਿਮਲੇ ਦਾ ਮੌਸਮ ਬੜਾ ਖੁਸ਼ਗਵਾਰ ਹੁੰਦਾ ਹੈ। ਖੁਦ, ਆਪ। ਮੈਂ ਖੁਦ ਉਸਦੇ ਘਰ ਗਿਆ। ਖਾਨ, ਧਰਤੀ ਅੰਦਰ ਕਿਸੇ ਪਦਾਰਥ ਦਾ ਭੰਡਾਰ ਹੋਣਾ। ਮਕਰਾਣੇ ਵਿੱਚ ਸੰਗਮਰਮਰ ਦੀਆਂ ਖਾਨਾਂ ਹਨ, ਠੀਕ ਹੈ। ਨੈਕਸਟ 8 ਨੰਬਰ ਹੈ ਖੁਸ਼ੀ ਨਾਲ ਭਰਨਾ, ਬਹੁਤ ਖੁਸ਼ ਹੋਣਾ। ਪਟਾਕੇ ਚਲਾਉਂਦੇ ਹੋਏ ਬੱਚੇ ਖੁਸ਼ੀ ਨਾਲ ਭਰੇ ਹੋਏ ਹਨ। ਖੂਨ ਖੌਲ ਉੱਠਣਾ, ਜੋਸ਼ ਆ ਜਾਣਾ। ਅੰਗਰੇਜ਼ ਸਾਮਰਾਜ ਦੇ ਜ਼ੁਲਮਾਂ ਵਿੱਚ ਭਾਰਤੀ ਸੈਨਾ ਜਾਂ ਭਾਰਤੀ ਦੇਸ਼ ਭਗਤਾਂ ਦਾ ਖੂਨ ਖੌਲ ਉੱਠਿਆ। ਨੈਕਸਟ ਨੰਬਰ 10 ਹੈ ਖਰੂਦ, ਘਮੰਡ ਜਾਂ ਅਹੰਕਾਰ। ਖਰੂਦ ਦੇ ਕਾਰਨ ਉਹਨੇ ਆਪਣੇ ਹੀ ਮਿੱਤਰ ਗਵਾ ਲਏ, ਯਾਨੀ ਕਿ ਘਮੰਡ ਕਰਕੇ ਉਹਦੇ ਆਪਣੇ ਮਿੱਤਰ ਹੀ ਉਹ ਤੋਂ ਦੂਰ ਹੋ ਗਏ। ਨੈਕਸਟ ਹੈ ਖਫਾ, ਗੁੱਸਾ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਖਫਾ ਹੋ ਗਿਆ। ਖਿਦਮਤ, ਸੇਵਾ। ਸਾਨੂੰ ਮਾਂ-ਪਿਓ ਦੀ ਖਿਦਮਤ ਕਰਨੀ ਚਾਹੀਦੀ ਹੈ, ਯਾਨੀ ਕਿ ਮਾਂ-ਪਿਓ ਦੀ ਸੇਵਾ ਕਰਨੀ ਚਾਹੀਦੀ ਹੈ। ਖੇਖਣ, ਨਿੰਦਾ ਕਰਨੀ। ਆਪਣੇ ਸਾਥੀਆਂ ਦੀ ਖੇਖਣ ਕਰਕੇ ਤੁਸੀਂ ਆਪਣਾ ਸਨਮਾਨ ਖੋ ਬੈਠੋਗੇ, ਯਾਨੀ ਕਿ ਆਪਣੇ ਫਰੈਂਡ ਦੀ ਚੁਗਲੀਆਂ ਕਰਕੇ, ਨਿੰਦਾ ਕਰਕੇ ਤੁਸੀਂ ਉਹਨਾਂ ਦੀ ਨਜ਼ਰਾਂ 'ਚ ਗਿਰ ਜਾਓਗੇ। ਖੌਫਨਾਕ, ਡਰਾਵਨੇ। ਜੰਗਲ ਵਿੱਚ ਸੁਣੀ ਗਈ ਆਵਾਜ਼ ਖੌਫਨਾਕ ਸੀ। ਖਲਕ, ਦੁਨੀਆ। ਖਲਕ ਦੀ ਭਲਾਈ ਲਈ ਕੰਮ ਕਰਨਾ ਸੱਚੀ ਇਬਾਦਤ ਹੈ। ਖਿਲਾਫ, ਵਿਰੁੱਧ। ਕਿਸਾਨਾਂ ਨੇ ਸਰਕਾਰ ਦੀ ਨੀਤੀ ਖਿਲਾਫ ਪ੍ਰਦਰਸ਼ਨ ਕੀਤਾ। ਖਾਨਾ ਜੰਗੀ, ਘਰੇਲੂ ਜੰਗ। ਖਾਨਾ ਜੰਗੀ ਦੇ ਕਾਰਨ ਪਰਿਵਾਰ ਦੀ ਏਕਤਾ ਟੁੱਟ ਗਈ।
ਖੁਸ਼ਫਹਿਮੀ, ਭੁਲੇਖਾ। ਉਹ ਆਪਣੀ ਖੁਸ਼ਫਹਿਮੀ ਵਿੱਚ ਰਹਿੰਦਾ ਹੈ ਕਿ ਉਹ ਬੜਾ ਬਿਹਤਰੀਨ ਹੈ। ਖਾਦਮ, ਨੌਕਰ। ਖਾਦਮਾਂ ਨੂੰ ਆਪਣੇ ਮਾਲਕਾਂ ਦੀ ਇੱਜ਼ਤ ਤੇ ਪਿਆਰ ਨਾਲ ਸੇਵਾ ਕਰਨੀ ਚਾਹੀਦੀ ਹੈ। ਖੁਦਾ ਪ੍ਰਸਤ, ਰੱਬ ਦਾ ਭਗਤ। ਜਿਸ ਨੇ ਆਪਣੇ ਦਿਲ ਨੂੰ ਖੁਦਾ ਪ੍ਰਸਤ ਕਰ ਲਿਆ, ਉਹ ਬਾਹਰੀ ਦੁੱਖਾਂ ਤੋਂ ਬਚ ਜਾਂਦਾ ਹੈ। 21 ਹੈ ਖਸਮਾਂ ਵਿਰੋਧੀ। ਉਸਨੇ ਆਪਣੇ ਖਸਮਾਂ ਤੋਂ ਬਚਣ ਲਈ ਕਈ ਉਪਰਾਲੇ ਕੀਤੇ। ਖਾਤਰਦਾਰੀ, ਪ੍ਰਾਹੁਣਾਚਾਰੀ। ਮੇਰੇ ਦੋਸਤ ਨੇ ਮੇਰੀ ਖਾਤਰਦਾਰੀ ਬਹੁਤ ਖੂਬੀ ਨਾਲ ਕੀਤੀ। ਠੀਕ ਹੈ, ਅੱਜ ਅਸੀਂ ਵਾਕਾਂ ਵਿੱਚ ਵਰਤੋਂ ਕੀਤੀ ਹੈ ਖੱਖੇ ਦੇ। ਨੈਕਸਟ ਅਸੀਂ ਗੱਗੇ ਗ ਗਮਲੇ ਦੇ ਕਰਾਂਗੇ, ਠੀਕ ਹੈ।